ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਹਫ਼ਤੇ ਮੰਗਲਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕਰਨ ਦੇ ਲਈ ਵਾਸ਼ਿੰਗਟਨ ਦੀ ਯਾਤਰਾ ਕਰਨ ਜਾ ਰਹੇ ਨੇ। ਪ੍ਰਧਾਨ ਮੰਤਰੀ ਦਫ਼ਤਰ ਦੇ ਇੱਕ ਬਿਆਨ ਦੇ ਅਨੁਸਾਰ ਇਹ ਮੀਟਿੰਗ ਇੱਕ ਕਾਰਜਸ਼ੀਲ ਦੌਰਾ ਹੋਵੇਗੀ, ਜੋ ਸੁਰੱਖਿਆ ਅਤੇ ਵਪਾਰ ਤੇ ਕੇਂਦਰਿਤ ਹੋਵੇਗੀ। ਇਹ ਕੁਝ ਦਿਨ ਬਾਅਦ ਆਇਆ ਜਦੋਂ ਅਮਰੀਕੀ ਰਾਸ਼ਟਰਪਤੀ ਨੇ ਵਰਜੀਨੀਆ ਦੇ ਵਿੱਚ ਫੌਜੀ ਜਨਰਲਾਂ ਦੇ ਨਾਲ ਆਪਣੀ ਪ੍ਰਸਤਾਵਿਤ ਗੋਲਡਨ ਡੋਮ ਮਿਜ਼ਾਈਲ ਰੱਖਿਆ ਪ੍ਰਣਾਲੀ ਬਾਰੇ ਇੱਕ ਮੀਟਿੰਗ ਦੌਰਾਨ Canada ਦੇ ਇਕਵੰਜਵੇਂ ਰਾਜ ਬਣਨ ਬਾਰੇ ਦੁਬਾਰਾ ਗੱਲ ਕੀਤੀ ਸੀ। Canada ਨੇ ਉਹਨਾਂ ਨੂੰ ਫੋਨ ਕੀਤਾ ਅਤੇ ਇਸ ਦਾ ਹਿੱਸਾ ਬਣਨ ਦੀ ਇੱਛਾ ਪ੍ਰਗਟ ਕੀਤੀ ਹੈ। ਉਹਨਾਂ ਕਿਹਾ, ਖੈਰ, ਤੁਸੀਂ ਸਾਡੇ ਦੇਸ਼ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋ ਜਾਂਦੇ? ਤੁਸੀਂ ਇਕਵੰਜੇ ਰਾਜ ਬਣ ਜਾਂਦੇ ਹੋ ਅਤੇ ਤੁਹਾਨੂੰ ਇਹ ਮੁਫਤ ਵਿੱਚ ਮਿਲਦਾ ਹੈ। ਇਹ ਕਾਰਨੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਵਾਈਟ ਹਾਊਸ ਦਾ ਦੂਜਾ ਦੌਰਾ ਹੋਵੇਗਾ। ਦੱਸ ਦਈਏ, ਪੀਐਮਓ ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ Canada ਤੇ America ਨੇ Canada America ਮੈਕਸੀਕੋ ਵਪਾਰ ਸਮਝੌਤੇ ਦੀ ਪਹਿਲੀ ਸਾਂਝੀ ਸਮੀਖਿਆ ਦੀ ਤਿਆਰੀ ਦੇ ਲਈ ਪਿਛਲੇ ਮਹੀਨੇ ਸਲਾਹ ਮਸ਼ਵਰੇ ਨੂੰ ਸ਼ੁਰੂ ਕੀਤੇ ਸਨ। ਇਸ ਹਫ਼ਤੇ Canada America ਵਪਾਰ ਮੰਤਰੀ ਡੋਮਿਨਿਕ ਲੇਬਲੈਂਕ ਨੇ America ਦੇ ਨਾਲ ਵਪਾਰ ਦੇ ਪੁਰਾਣੇ ਪੈਟਰਨਾਂ ਦੇ ਵੱਲ ਵਾਪਸ ਜਾਣ ਦੀ ਉਮੀਦ ਕਰਨ ਦੇ ਵਿਰੁੱਧ ਵਿੱਚ ਚੇਤਾਵਨੀ ਦਿੱਤੀ। ਲੇਬਲੈਂਕ ਨੇ ਵੀਰਵਾਰ ਨੂੰ ਵਿਦੇਸ਼ ਮਾਮਲੇ ਅਤੇ ਅੰਤਰਰਾਸ਼ਟਰੀ ਵਪਾਰ ਬਾਰੇ ਸੈਨੇਟ ਕਮੇਟੀ ਵਿੱਚ ਕਿਹਾ ਕਿ ਮੇਰਾ ਮੰਨਣਾ ਹੈ ਕਿ ਇਹ ਹੱਲ ਯੋਗ ਹੈ, ਪਰ ਨਾਲ ਹੀ ਕਿਹਾ ਕਿ ਸੰਯੁਕਤ ਰਾਜ America ਦੇ ਨਾਲ ਸੰਬੰਧ ਬੁਨਿਆਦੀ ਤੌਰ ਤੇ ਬਦਲ ਗਏ ਨੇ ਅਤੇ ਇਹ ਜਾਦੂਈ ਤੌਰ ਤੇ ਇੱਕ ਸਾਲ ਪਹਿਲਾਂ ਜਾਂ ਪੱਚੀ ਸਾਲ ਪਹਿਲਾਂ ਵਾਲੇ ਸਮੇਂ ਦੇ ਵਿੱਚ ਵਾਪਸ ਨਹੀਂ ਜਾਣਗੇ। ਉਹਨਾਂ ਕਿਹਾ ਕਿ Canada ਦੇ ਕੋਲ ਦੋ ਟਰੈਕ ਰਣਨੀਤੀ ਹੈ, ਜੋ ਸਟੀਲ, ਐਲੂਮੀਨੀਅਮ ਜਾਂ ਫਿਰ ਸੌਫਟਵੁੱਡ ਲੱਕੜ ਵਰਗੇ ਉਦਯੋਗਾਂ ਦੇ ਲਈ ਸੈਕਟਰ ਸੌਦੇ ਜਾਂ ਫਿਰ ਇੱਕ ਵਿਸ਼ਾਲ ਸੌਦਾ ਹੋ ਸਕਦਾ ਹੈ ਤੇ ਦੋਵੇਂ ਟਰੈਕ ਅਜੇ ਵੀ ਵਿਚਾਰ ਵਟਾਂਦਰੇ ਦੇ ਅਧੀਨ ਨੇ।